ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Aapni Rasoi ਦੇ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਅੰਬ ਦਾ ਅਚਾਰ। ਗਰਮੀਆਂ ਦਾ ਮੌਸਮ ਹੈ ਤੇ ਸਾਰੇ ਅਚਾਰ ਖਾਣਾ ਬੜਾ ਪਸੰਦ ਕਰਦੇ ਨੇ। ਸਭ ਤੋਂ ਪਹਿਲਾਂ ਆਪਾਂ ਲਏ ਆ ਜੀ ਪੰਜ ਕਿਲੋ ਅੰਬ। ਉਹਨਾਂ ਨੂੰ ਕੱਟ ਕੇ ਤੇ ਨਮਕ ਤੇ ਹਲਦੀ ਲਗਾ ਕੇ ਆਪਾਂ ਇੱਕ ਪਲਾਸਟਿਕ ਦੇ ਭਾਂਡੇ ਦੇ ਵਿੱਚ ਪਾ ਦਿੱਤਾ ਹੈ। ਜੇ ਸਟੀਲ ਦੇ ਵਿੱਚ ਪਾਵਾਂਗੇ ਤਾਂ ਉਹਦੀ ਕਸ ਜਿਹੜੀ ਨਿਕਲਦੀ ਆ ਤੇ ਫਿਰ ਉਹ ਖਰਾਬ ਹੁੰਦਾ ਹੈਗਾ। ਤਾਂ ਇਹਨਾਂ ਨੂੰ ਆਪਾਂ ਚਾਰ ਪੰਜ ਘੰਟੇ ਲਈ ਰੱਖ ਦਿੱਤਾ ਹੈਗਾ ਤੇ ਇਹਨਾਂ ਦੇ ਵਿੱਚ ਜਿੰਨਾ ਵੀ ਪਾਣੀ ਸੀ ਉਹ ਸਾਰਾ ਨਿਕਲ ਗਿਆ ਹੈਗਾ। ਤੇ ਹੁਣ ਆਪਾਂ ਕੀ ਕਰਨਾ ਹੈਗਾ ਵੀ ਇੱਕ ਟੋਕਰੇ ਦੇ ਵਿੱਚ ਇਸ ਤਰ੍ਹਾਂ ਅਚਾਰ ਵਿਛਾ ਦਿੱਤੇ ਨੇ ਤੇ ਆਪਾਂ ਇੱਕ ਇੱਕ ਕੱਲੀ ਕੱਲੀ ਫਾੜੀ ਜਿਹੜੀ ਕਿਹੜੀ ਕੀ ਆ ਇਹਦੇ ਵਿੱਚ ਆਪਾਂ ਰੱਖਾਂਗੇ ਤੇ ਉਹਨੂੰ ਕੀ ਆ ਪੱਖੇ ਦੇ ਹੇਠ ਹੀ ਸੁਕਾਵਾਂਗੇ। ਤੁਸੀਂ ਇਸ ਨੂੰ ਮੰਜੇ ਤੇ ਵੀ ਕੱਪੜਾ ਵਿਛਾ ਕੇ ਸੁੱਕਣੇ ਪਾ ਸਕਦੇ ਹੋ। ਜੇ ਧੁੱਪ ਲਗਾਉਣੀ ਆ ਤਾਂ ਇੱਕ ਧੁੱਪ ਤੋਂ ਵੱਧ ਨਹੀਂ ਲਗਾਉਣੀ ਹੈਗੀ, ਨਹੀਂ ਤਾਂ ਫਿਰ ਜ਼ਿਆਦਾ ਜਿਹੜੇ ਅੰਬ ਕੀ ਆ ਉਹ ਸੁੱਕ ਜਾਂਦੇ ਨੇ। ਇਸ ਚੀਜ਼ ਦਾ ਤੁਸੀਂ ਖਿਆਲ ਰੱਖਣਾ। ਆਪਾਂ ਸਾਰੀਆਂ ਫਾੜੀਆਂ ਨੂੰ ਟੋਕਰੇ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਇਹਨਾਂ ਨੂੰ ਅੱਜ ਪੰਜ ਛੇ ਘੰਟੇ ਸੁਕਾਵਾਂਗੇ, ਉਸ ਤੋਂ ਬਾਅਦ ਆਪਾਂ ਇਸ ਦਾ ਅਚਾਰ ਪਾਵਾਂਗੇ। ਹਾਂਜੀ, ਹੁਣ ਆਪਾਂ ਅੰਬਾਂ ਦਾ ਮਸਾਲਾ ਇੱਕ ਕੜਾਹੀ 'ਚ ਪਾਇਆ ਤੇ ਇਹਨੂੰ ਸਿਮ ਕਰਕੇ ਹਲਕਾ ਹਲਕਾ ਰੋਸਟ ਕਰ ਲਾਂਗੇ, ਭੁੰਨ ਲਾਂਗੇ ਦੋ ਚਾਰ ਮਿੰਟ। ਭੁੰਨਣ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਣੀ ਆ ਔਰ ਮਸਾਲੇ ਨੂੰ ਠੰਡਾ ਹੋਣ ਦੇ ਲਈ ਰੱਖ ਦੇਣਾ। ਇਹਦੇ ਵਿੱਚ ਆਪਾਂ ਲਿਆ ਜੀ ਸੌਂਫ, ਕਲੌਂਜੀ, ਮੇਥੇ ਜਿਹੜੇ ਅੰਬ ਦੇ ਅਚਾਰ ਦੇ ਵਿੱਚ ਆਪਾਂ ਪਾਉਂਦੇ ਆ। ਇਹ ਸਾਰਾ ਮਸਾਲਾ ਥੋੜਾ ਜਿਹਾ ਰੋਸਟ ਕਰਨਾ ਔਰ ਇਹਨੂੰ ਕੀ ਆ ਥੋੜੀ ਦੇਰ ਇਸ ਤਰ੍ਹਾਂ ਹਿਲਾਈ ਜਾਣਾ ਔਰ ਹਿਲਾਉਂਦੇ ਹੋਏ ਅੱਗ ਜਿਹੜੀ ਆ ਸਿਮ ਤੇ ਰੱਖਣਾ, ਇਹਨੂੰ ਜ਼ਿਆਦਾ ਅੱਗ ਤੇਜ਼ ਨਹੀਂ ਕਰਨੀ। ਇਸ ਤੋਂ ਬਾਅਦ ਇਹਨੂੰ ਕੀ ਆ ਹਲਕਾ ਹਿਲਾਉਂਦੇ ਹੋਏ ਆਪਾਂ ਕੀ ਆ ਦੋ ਚਾਰ ਮਿੰਟ ਭੁੰਨ ਕੇ ਉਸ ਤੋਂ ਬਾਅਦ ਇਹਨੂੰ ਕੀ ਆ ਗੈਸ ਨੂੰ ਕੀ ਆ ਬੰਦ ਕਰ ਦੇਣਾ। ਹੁਣ ਆਪਾਂ ਇਹਨੂੰ ਇੱਕ ਮਿਕਸੀ ਵਿੱਚ ਪਾ ਕੇ ਦਰਦਰਾ ਪੀਸ ਲਵਾਂਗੇ। ਬਾਹਲਾ ਬਰੀਕ ਨਹੀਂ ਕਰਨਾ ਹੈਗਾ, ਬਹੁਤਾ ਬਰੀਕ ਨਹੀਂ ਕਰਨਾ ਹੈਗਾ, ਥੋੜਾ ਦਰਦਰਾ ਹੀ ਰੱਖਣਾ ਹੈਗਾ। ਦਰਦਰਾ ਜਿਹਾ ਇਹਨੂੰ ਆਪਾਂ ਪੀਸ ਲੈਣਾ। ਹੁਣ ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਉਹਨੂੰ ਗਰਮ ਕਰਾਂਗੇ।
ਅਚਾਰ ਵਿੱਚ ਆਪਾਂ ਲਾਲ ਮੋਟੀਆਂ ਮਿਰਚਾਂ ਵੀ ਪਾਵਾਂਗੇ। ਆਪਾਂ ਮਿਰਚਾਂ ਲਈਆਂ ਇੱਕ ਕਿੱਲੋ, ਇਹਨਾਂ ਨੂੰ ਆਪਾਂ ਧੋ ਕੇ ਸੁਕਾ ਲਿਆ ਤੇ ਇਹਨਾਂ ਦੀਆਂ ਡੰਡੀਆਂ ਉਤਾਰ ਕੇ ਆਪਾਂ ਇਸ ਨੂੰ ਇਸ ਤਰ੍ਹਾਂ ਕੱਟ ਲੈਣਾ ਹੈਗਾ ਚਾਰ ਪੀਸਸ ਦੇ ਵਿੱਚ। ਇਸ ਤਰ੍ਹਾਂ ਕੱਟ ਕੇ ਆਪਾਂ ਇਹਨੂੰ ਅੰਬ ਦੇ ਅਚਾਰ ਵਿੱਚ ਪਾਵਾਂਗੇ, ਜਿਹੜੀਆਂ ਕਿ ਖਾਣ ਦੇ ਵਿੱਚ ਬੜੀਆਂ ਹੀ ਸਵਾਦ ਲੱਗਦੀਆਂ। ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਜਿਹੜਾ ਕੀ ਹੈ ਗੈਸ ਬੰਦ ਕਰ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਠੰਡਾ ਕਰਾਂਗੇ। ਹਾਂਜੀ, ਆਪਾਂ ਸਾਰੇ ਅੰਬ ਇੱਕ ਪਰਾਤ ਦੇ ਵਿੱਚ ਪਾ ਲਏ ਆ ਤੇ ਆ ਆਪਾਂ ਮਿਰਚਾਂ ਕੱਟ ਕੇ ਰੱਖੀਆਂ ਹੋਈਆਂ, ਤੇਲ ਆਪਣਾ ਠੰਡਾ ਕੀਤਾ ਹੋਇਆ ਤੇ ਆ ਮਸਾਲਾ। ਹੁਣ ਇਹ ਮਸਾਲਾ ਆਪਾਂ ਇਹਦੇ ਉੱਪਰ ਪਾ ਦਾਂਗੇ ਸਾਰਾ ਇਸ ਤਰ੍ਹਾਂ, ਤੇ ਨਾਲ ਹੀ ਆ ਮਿਰਚਾਂ ਪਾ ਦੇਣੀਆਂ ਆਪਾਂ। ਸਾਰੀਆਂ ਮਿਰਚਾਂ ਵੀ ਇਸ ਤਰ੍ਹਾਂ ਪਾ ਦੇਣੀਆਂ। ਤੇ ਇਹਦੇ ਵਿੱਚ ਆਪਾਂ ਇੱਕ ਕਿਲੋ ਪੈਕੇਟ ਨਮਕ ਦਾ ਲਿਆ ਤੇ ਆਪਾਂ ਥੋੜਾ ਜਿਹਾ ਇਹਦੇ ਚੋਂ ਬਚਾ ਲੈਣਾ, ਸਾਰਾ ਨਹੀਂ ਪਾਉਣਾ ਹੈਗਾ। ਇਸ ਤਰ੍ਹਾਂ ਆਪਾਂ ਸਾਰਾ ਨਮਕ ਪਾ ਲੈਣਾ। ਜਿਹੜਾ ਮਸਾਲਾ ਇਹਦੇ ਉੱਪਰ ਦੀ ਪਾ ਦੇਣਾ। ਫਿਰ ਆਪਾਂ ਹਲਦੀ ਪਾ ਦੇਣੀ ਹੈ ਜੀ, ਕੜਛੀ ਹਲਦੀ ਦੀ ਪਾ ਦੇਣੀ ਹੈ। ਥੋੜੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਰੰਗਤ ਵਾਸਤੇ ਪਾਉਣੀ ਆ, ਥੋੜੀ ਜਿਹੀ ਹੀ ਪਾਉਣੀ ਆ, ਜ਼ਿਆਦਾ ਨਹੀਂ ਪਾਉਣੀ ਹੈਗੀ। ਥੋੜਾ ਥੋੜਾ ਤੇਲ ਪਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਸਾਰੇ ਨੂੰ ਮਿਕਸ ਕਰੀ ਜਾਣਾ, ਸਾਰਾ ਇਕੱਠਾ ਰਲਾ ਲੈਣਾ ਹੈਗਾ ਜੀ। ਤੇ ਕੜਛੀ ਦੀ ਸਹਾਇਤਾ ਦੇ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਹਿਲਾਈ ਜਾਣਾ, ਚੰਗੀ ਤਰ੍ਹਾਂ ਹਿਲਾਉਣਾ ਹੈਗਾ ਵੀ ਤਾਂ ਕਿ ਸਾਰਾ ਜਿਹੜਾ ਮਸਾਲਾ ਹੈਗਾ ਰਚ ਜਾਵੇ। ਕਿ ਤੇਲ ਇਕੱਠਾ ਨਹੀਂ ਪਾਉਣਾ ਹੈਗਾ, ਥੋੜਾ ਥੋੜਾ ਕਰਕੇ ਪਾਈ ਚੱਲੋ ਤੇ ਇਹਨੂੰ ਕੀ ਆ ਮਿਕਸ ਕਰੀ ਚੱਲੋ।
ਹਾਂਜੀ, ਆਪਣਾ ਮਸਾਲਾ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਸਾਰੇ ਹੀ ਅਚਾਰ ਚੰਗੀ ਤਰ੍ਹਾਂ ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ, ਇਸ ਤਰ੍ਹਾਂ ਇਸ ਕਿਸੇ ਮਰਤਬਾਨ 'ਚ ਤੁਸੀਂ ਪਾ ਸਕਦੇ ਹੋ ਜਾਂ ਕਿਸੇ ਪੀਪੀ ਦੇ ਵਿੱਚ, ਜਿਸ ਦੇ ਵਿੱਚ ਵੀ ਤੁਹਾਨੂੰ ਸੂਟ ਕਰਦਾ ਉਹ ਤੁਸੀਂ ਪਾ ਦੇਣਾ ਹੈਗਾ। ਹਾਂਜੀ, ਇਸ ਤਰ੍ਹਾਂ ਆਪਾਂ ਸਾਰਾ ਜਿਹੜਾ ਅਚਾਰ ਹੈਗਾ ਉਹ ਇਸ ਕੀ ਆ ਪੀਪੀ ਦੇ ਵਿੱਚ ਪਾ ਦਿੱਤਾ ਹੈਗਾ। ਤੇ ਇਹਦੇ ਉੱਪਰ ਦੀ ਆਪਾਂ ਕੋਈ ਵੀ ਤੇਲ ਹੋਰ ਨਾ ਪਾਇਓ। ਇਹਨੂੰ ਆਪਾਂ ਇਸ ਤਰ੍ਹਾਂ ਅਚਾਰ ਪਾਉਣ ਤੋਂ ਬਾਅਦ ਸਾਰਾ ਚੀਜ਼ ਜਦੋਂ ਮਿਕਸ ਕਰਕੇ ਆਪਾਂ ਇਹਦੇ ਵਿੱਚ ਪਾਤੀ, ਤਾਂ ਇਹਨੂੰ ਇੱਕ ਕੀ ਆ ਜਾਲੀਦਾਰ ਕੱਪੜਾ ਜਾਂ ਫਿਰ ਤੁਸੀਂ ਕੋਈ ਮਲਮਲ ਦਾ ਕੱਪੜਾ ਲੈ ਕੇ ਇਹਦਾ ਮੂੰਹ ਜਿਹੜਾ ਬੰਨ੍ਹ ਦੇਣਾ ਹੈਗਾ। ਇਸ ਤਰ੍ਹਾਂ ਜਾਲੀਦਾਰ ਕੱਪੜਾ ਦੇ ਕੇ ਇਹਦਾ ਮੂੰਹ ਬੰਨ੍ਹ ਦੇਣਾ ਔਰ ਇਹਨੂੰ ਕੀ ਆ ਪੰਜ ਛੇ ਦਿਨ ਚੰਗੀ ਧੁੱਪ ਲਵਾਉਣੀ ਆ। ਸੁਬਾਹ ਇਹਨੂੰ ਧੁੱਪ ਦੇ ਵਿੱਚ ਰੱਖ ਦੇਣਾ ਔਰ ਚੰਗੀ ਧੁੱਪ ਲਾਉਣੀ ਤੇ ਇਹਨੂੰ ਹਿਲਾਉਣਾ ਹੈਗਾ। ਤੁਸੀਂ ਜੇ ਤੁਸੀਂ ਜ਼ਿਆਦਾ ਤੇਲ ਖਾਣਾ ਪਸੰਦ ਕਰਦੇ ਹੋ ਤਾਂ ਇਹਦੇ ਵਿੱਚ ਹੋਰ ਤੇਲ ਪਾ ਸਕਦੇ ਹੋ, ਪਰ ਮੈਂ ਬਹੁਤਾ ਜ਼ਿਆਦਾ ਤੇਲ ਇਹਦੇ ਵਿੱਚ ਨਹੀਂ ਪਾਉਂਦੀ ਤੇ ਰਸਮਿਸਾ ਅਚਾਰ ਬੜਾ ਵਧੀਆ ਲੱਗਦਾ ਹੈ। ਉਮੀਦ ਕਰਦੇ ਹਾਂ ਵੀ ਤੁਹਾਨੂੰ ਜਿਹੜਾ ਇਹ ਅੰਬ ਤੇ ਮਿਰਚਾਂ ਦਾ ਅਚਾਰ ਚੰਗਾ ਲੱਗਿਆ ਹੋਵੇਗਾ। ਤੁਸੀਂ ਵੀ ਇਹਨੂੰ ਟਰਾਈ ਕਰਿਓ ਤੇ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਦੱਸਿਓ ਕਿਵੇਂ ਬਣਿਆ ਅਚਾਰ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ ਜਲਦੀ ਹੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।